ਹਰੇਕ ਘਰ ਵਹੀਕਲ ਹੋ ਗਏ, ਆਬਾਦੀ ਜ਼ਿਆਦਾ ਸੰਘਣੀ ਹੋ ਗਈ। ਇਸ ਕਰਕੇ ਜਿਹੜੀ ਇਹ ਰੋਡ ਹੈ ਨਾ, ਇਹ ਬਹੁਤ ਤੰਗ ਹੈਗੀ। ਬੱਚਿਆਂ ਨੂੰ ਜੇ ਬਾਜ਼ਾਰ ਭੇਜੀਦਾ ਜਾਂ ਕਦੇ ਕੰਮ ਜਾਣਾ ਦਾ ਸਕੂਲ ਭੇਜਦਾ ਤਾਂ ਡਰ ਲੱਗਦਾ। ਅਪੀਲ ਇਹ ਕਰਦੇ, ਕੰਮ ਰੁਕਣਾ ਨਹੀਂ ਚਾਹੀਦਾ ਤੇ ਜਲਦ ਤੋਂ ਜਲਦ ਇਹਨੂੰ ਚੌੜਾ ਕਰ ਦੇਣਾ ਚਾਹੀਦਾ, ਜੋ ਆਮ ਜਨ ਜੀਵਨ ਸੌਖਾ ਹੋ ਸਕੇ। ਕੁਛ ਕੁ ਲੋਕਾਂ ਨੇ ਦੁਕਾਨਾਂ ਕੋਈ ਸ਼ਾਇਦ ਉਹਨਾਂ ਕੋਲੇ ਕਾਗਜ਼ ਪੱਤਰ ਨਹੀਂ ਜਾਂ ਗਲਤ ਹੈ, ਉਹ ਥੋੜ੍ਹਾ ਜਿਹਾ ਰੌਲਾ ਪਾਉਂਦੇ ਆ, ਜਾਂ ਕੁਛ ਕੁ ਬਾਹਰੋਂ ਆ ਕੇ ਸ਼ਰਾਰਤੀ ਤੱਤਵ ਹੈ। ਅਦਾਲਤਾਂ ਉਹ ਵੀ ਇਹ ਪਬਲਿਕ ਇੰਟਰਸਟ ਦੇਖਦੀਆਂ ਵੀ ਇਹਨਾਂ ਕੋਲੇ ਕੋਈ ਮਾਲਕੀ ਹੈ। ਜੇ ਘਰਾਂ ਦੇ ਵਿੱਚ ਦੁਕਾਨਾਂ ਬਣਾਈਆਂ ਜਾਂ ਰੈਜੀ ਨਾਨ ਰੈਜੀਡੈਂਸ਼ੀਅਲ ਏਰੀਆ, ਉਹਨੂੰ ਰੈਜੀਡੈਂਸ਼ੀਅਲ ਕਰ ਲਓ, ਛੱਡ ਦਿਓ ਦੁਕਾਨਾਂ। ਸਟੇਅ ਦੇਣਗੇ ਤਾਂ ਲੋਕ ਉਹ ਵੀ ਦੇਖਣਗੇ ਨਾ ਵੀ ਇੱਥੇ ਲੋਕਾਂ ਦੇ ਜਵਾਕ ਥੱਲੇ ਆ ਕੇ ਮਰਦੇ, ਲੰਘਣ ਨੂੰ ਥਾਂ ਨਹੀਂ, ਜਾਮ ਹੋ ਜਾਂਦਾ ਹੈਗਾ।
ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦਾ ਜਿਹੜਾ ਭਾਗੂ ਰੋਡ ਦਾ ਮਸਲਾ ਬੜਾ ਭਖਿਆ ਹੋਇਆ?
ਵੀਰ ਜੀ, ਮੇਰਾ ਨਾਮ ਵਿਨੋਦ ਕੁਮਾਰ ਬਾਂਸਲ ਹੈ, ਮੈਂ ਇੱਥੋਂ ਦਾ ਵਸਨੀਕ ਹਾਂ। ਸੋਲਾਂ ਨੰਬਰ ਗਲੀ 'ਚ ਪਿਛਲੇ ਪੱਚੀ ਜਾਂ ਤੀਹ ਸਾਲਾਂ ਤੋਂ ਮੇਰਾ ਇੱਥੇ ਘਰ ਹੈਗਾ। ਗੱਲ ਇਹ ਹੈ ਵੀਰ ਜੀ, ਮਸਲਾ ਇਹ ਹੈ ਵੀ ਪਬਲਿਕ ਨੂੰ ਸੌਖਾ ਕਰਨ ਦਾ ਹੈ, ਰਾਹ ਟੱਪਣ ਦਾ ਹੈ। ਆਮ ਲੋਕ ਜਿਹੜੇ ਹੈ, ਗਲੀਆਂ ਇੱਥੇ ਵੀਹ ਬਾਈ ਗਲੀਆਂ ਇੱਧਰ ਹੈ, ਇੱਧਰ ਅੱਸੀ ਚਾਲੀ ਗਲੀਆਂ, ਜਿਹੜਾ ਹੁਣ ਦਾ ਟਰੈਫਿਕ ਹੈ ਕਈ ਗੁਣਾ ਵੱਧ ਗਿਆ। ਹਰੇਕ ਘਰ ਵਹੀਕਲ ਹੋ ਗਏ, ਆਬਾਦੀ ਜ਼ਿਆਦਾ ਸੰਘਣੀ ਹੋ ਗਈ। ਇਸ ਕਰਕੇ ਜਿਹੜੀ ਇਹ ਰੋਡ ਹੈ ਨਾ, ਇਹ ਬਹੁਤ ਤੰਗ ਹੈਗੀ ਅਤੇ ਇੱਥੇ ਦਿਨ ਦੇ ਵਿੱਚ ਦਸ ਦਸ ਵਾਰੀ ਉਹ ਲੱਗ ਜਾਂਦਾ ਹੈ ਜਾਮ, ਅਤੇ ਜਦੋਂ ਜਾਮ ਲੱਗ ਜਾਂਦਾ, ਲੋਕ ਅੱਧਾ ਅੱਧਾ ਘੰਟਾ ਜਾਮ 'ਚ ਫਸੇ ਰਹਿੰਦੇ ਹੈ। ਜੇ ਕਿਸੇ ਦੇ ਕੋਲੇ ਪੇਸ਼ੈਂਟ ਹੈ, ਮਰੀਜ਼ ਆ, ਉਹਨੂੰ ਲਿਜਾਣਾ ਔਖਾ ਹੋ ਜਾਂਦਾ। ਵੀਰ ਜੀ, ਦੂਜੀ ਗੱਲ ਹੈ ਵੀ ਸਾਰਾ ਰਿਹਾਇਸ਼ੀ ਏਰੀਆ ਤੋਂ ਤੁਸੀਂ ਦੇਖਿਆ ਸਾਰਾ ਕਮਰਸ਼ੀਅਲ ਹੋ ਚੁੱਕਿਆ, ਦੁਕਾਨਾਂ ਪੈ ਚੁੱਕੀਆਂ। ਦੋ ਵੱਡੇ ਹਸਪਤਾਲ, ਆਈ ਹਸਪਤਾਲ ਇੱਥੇ ਹੱਡੀਆਂ ਦਾ ਹਸਪਤਾਲ, ਐਲਨ ਇੰਸਟੀਚਿਊਟ ਜਿਹਦੇ ਵਿੱਚ ਦੋ ਹਜ਼ਾਰ ਬੱਚਾ ਪੜ੍ਹਦਾ। ਇਸ ਤੋਂ ਇਲਾਵਾ ਇੰਨਾ ਰਸ਼ ਹੋ ਚੁੱਕਿਆ ਵੀ ਇੱਥੋਂ ਲੰਘਣਾ ਔਖਾ ਹੈ। ਬੱਚਿਆਂ ਨੂੰ ਜੇ ਬਾਜ਼ਾਰ ਭੇਜੀਦਾ ਜਾਂ ਕਦੇ ਕੰਮ ਜਾਣਾ ਦਾ ਸਕੂਲ ਭੇਜਦਾ ਤਾਂ ਡਰ ਲੱਗਦਾ ਵੀ ਕਿਤੇ ਨਾ ਕਿਤੇ ਇਹ ਗੱਲ ਨਾ ਹੋਵੇ ਵੀ ਕੋਈ ਅਣਸੁਖਾਵੀਂ ਘਟਨਾ ਹੋ ਜਾਵੇ, ਕਿਉਂਕਿ ਪਿਛਲੀ ਵਾਰ ਦੋ ਪਿਛਲੇ ਦਿਨੀ ਦੋ ਘਟਨਾ ਹੋ ਗਈਆਂ। ਇੱਕ ਬੱਚੇ ਦੀ ਨਿੱਕੇ ਜਿਹੇ ਦੀ ਵਿਚਾਰੇ ਦੀ ਡੈਥ ਹੋ ਗਈ ਸੀ, ਇੱਕ ਵੱਡੇ ਟਰਾਲੀ ਨਾਲ ਇੱਕ ਬੰਦੇ ਦੀ ਡੈਥ ਹੋ ਗਈ ਸੀ। ਕਾਰਨ ਸੀ ਟਰੈਫਿਕ ਜ਼ਿਆਦਾ ਅਤੇ ਨਾ ਜਗ੍ਹਾ ਹੋਣਾ। ਇਸ ਕਰਕੇ ਜੋ ਨਗਰ ਨਿਗਮ ਨੇ ਜਾਂ ਸਾਡੇ ਇੱਥੇ ਮੌਜੂਦਾ ਐਮ ਸੀ ਆ, ਉਹਨਾਂ ਨੇ ਜਿਹੜਾ ਬੀੜਾ ਚੁੱਕਿਆ, ਅਸੀਂ ਤਾਂ ਤੀਹ ਸਾਲਾਂ ਤੋਂ ਹੀ ਕਹੀ ਜਾਂਦੇ ਹਾਂ ਵੀ ਕਰਦੇ ਆਏ, ਕੋਸ਼ਿਸ਼ਾਂ ਵੀ ਕਰਦੇ ਰਹਿਣੇ ਚਾਹੀਦੇ, ਪਰ ਹੁਣ ਥੋੜ੍ਹਾ ਜਿਹਾ ਬੀੜਾ ਚੁੱਕਿਆ। ਅਸੀਂ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਅਤੇ ਧੰਨਵਾਦ ਵੀ ਕਰਦੇ ਹਾਂ ਵੀ ਤੁਸੀਂ ਅੱਗੇ ਲੱਗੇ ਹੋ। ਅਪੀਲ ਇਹ ਕਰਦੇ ਹਾਂ, ਕੰਮ ਰੁਕਣਾ ਨਹੀਂ ਚਾਹੀਦਾ ਅਤੇ ਜਲਦ ਤੋਂ ਜਲਦ ਇਹਨੂੰ ਚੌੜਾ ਕਰ ਦੇਣਾ ਚਾਹੀਦਾ, ਜੋ ਆਮ ਜਨ ਜੀਵਨ ਸੌਖਾ ਹੋ ਸਕੇ। ਵੀਰ ਜੀ, ਦੂਜੇ ਪਾਸੇ ਮੈਂ ਤੁਹਾਨੂੰ ਦੱਸਣਾ ਚਾਹੂੰ, ਕੁਛ ਦੁਕਾਨਦਾਰ ਇਹ ਕਹਿੰਦੇ ਵੀ ਸਾਡਾ ਰੁਜ਼ਗਾਰ ਘੱਟ ਜੂਗਾ। ਇਹ ਕਦੇ ਨਹੀਂ ਹੁੰਦਾ। ਤੁਸੀਂ ਅੱਗੇ ਪੁੱਡਾ ਮਾਰਕੀਟ ਦੇਖੀਏ, ਜੇ ਮੂਹਰੇ ਪਾਰਕਿੰਗ ਹੈ ਤਾਂ ਰੁਜ਼ਗਾਰ ਵਧਿਆ, ਉਹਨਾਂ ਦੀ ਦੁਕਾਨ ਦੀ ਵੈਲੂ ਵਧੀ ਹੈ। ਜੇ ਦੁਕਾਨ ਵੀਹ ਫੁੱਟ ਲੰਮੀ ਹੈ, ਉਹ ਦਸ ਲੱਖ ਦੀ ਹੈ, ਅਤੇ ਜੇ ਦਸ ਫੁੱਟ ਰਹਿ ਜੂ ਤਾਂ ਉਹ ਪੰਜਾਹ ਲੱਖ ਦੀ ਹੋ ਜੂਗੀ, ਪੰਜ ਗੁਣਾ ਦਾ ਰੇਟ ਵੱਧ ਜਾਣਗੇ ਇਹਨਾਂ ਲੋਕਾਂ ਨੂੰ। ਗੱਲ ਦੂਜੀ ਗੱਲ ਇਹ ਹੈ, ਕੁਛ ਕੁ ਲੋਕਾਂ ਨੇ ਦੁਕਾਨਾਂ ਕੋਈ ਸ਼ਾਇਦ ਉਹਨਾਂ ਕੋਲੇ ਕਾਗਜ਼ ਪੱਤਰ ਨਹੀਂ ਜਾਂ ਗਲਤ ਹੈ, ਉਹ ਥੋੜ੍ਹਾ ਜਿਹਾ ਰੌਲਾ ਪਾਉਂਦੇ ਆ, ਜਾਂ ਕੁਛ ਕੁ ਬਾਹਰੋਂ ਆ ਕੇ ਸ਼ਰਾਰਤੀ ਤੱਤਵ ਹੈ ਜਾਂ ਕੋਈ ਵਿਰੋਧੀ ਹੈ ਵੀ ਅੱਜ ਹੁੰਦਾ ਹੀ ਆ, ਉਹ ਕਰਦੇ ਆ। ਪਰ ਬਹੁਤ ਸਾਰੇ ਲੋਕ ਇਹਨਾਂ ਦੇ ਨਾਲ ਵੀ ਹੈ। ਲਗਭਗ ਲਗਭਗ ਜਿੰਨੀ ਵੀ ਭਾਗੂ ਰੋਡ ਹੈ, ਇੱਥੇ ਜਿੰਨੀਆਂ ਦੁਕਾਨਾਂ ਬਣੀਆਂ ਉਹਨਾਂ ਦੇ ਪਿੱਛੇ ਨਾ ਜਗ੍ਹਾ ਘਰ ਹੈ, ਆਪਣੇ ਘਰਾਂ ਦੇ ਮੂਹਰੇ ਬਣੀਆਂ ਵੀ ਹੈ। ਉਹ ਦੁਕਾਨਾਂ ਪਿੱਛੇ ਕਰ ਲੈਣਗੇ, ਥੋੜ੍ਹੀਆਂ ਬਹੁਤੀਆਂ ਪਿੱਛੇ ਹੋ ਜਾਣਗੀਆਂ। ਜੋ ਬਣਦਾ ਹੈਗਾ ਉਹਨਾਂ ਕੋਲੇ ਕੋਈ ਹੈਗਾ ਕਾਗਜ਼ ਪੱਤਰ, ਉਸ ਹਿਸਾਬ ਨਾਲ ਸਰਕਾਰ ਉਹਨਾਂ ਨੂੰ ਕਰ ਦੂਗੀ। ਰਲ ਮਿਲ ਕੇ ਮਸਲਾ ਹੱਲ ਕਰਾਉਣਾ ਚਾਹੀਦਾ ਔਰ ਇਹ ਕੰਮ ਹੋਣਾ ਜ਼ਰੂਰ ਚਾਹੀਦਾ ਹੈ।
ਇੱਕ ਸਟੇ ਲੈਣ ਦੀ ਵੀ ਪ੍ਰਕਿਰਿਆ ਕਹਿੰਦੇ ਰਹੇ ਸਟਾਰਟ।
ਵੀਰ ਜੀ ਦੇਖੋ, ਲੋਕਤੰਤਰ ਹੈ, ਹਰੇਕ ਬੰਦੇ ਦਾ ਉਹ ਹੈਗਾ ਵੀ ਜੋ ਮਰਜ਼ੀ ਕਰੇ। ਉਹ ਜੋ ਸਟੇ ਲੈਣਗੇ ਤਾਂ ਦੂਜੇ ਪਾਸੇ ਬਹੁਤ ਸਾਰੇ ਲੋਕ ਇਹ ਜਿਹੇ ਵੀ ਕਹਿੰਦੇ ਵੀ ਅਸੀਂ ਇਹਨਾਂ ਦੇ ਅਗੇਂਸਟ ਵੀ ਜਾਵਾਂਗੇ। ਇਹ ਤਾਂ ਆਉਣ ਵਾਲੇ ਸਮੇਂ ਦੇ ਝਰੋਖੇ 'ਚ ਹੈ ਵੀ ਕੀ ਬਣਦਾ ਹੈਗਾ। ਬਾਕੀ ਜਿਹੜੀਆਂ ਅਦਾਲਤਾਂ ਉਹ ਵੀ ਇਹ ਪਬਲਿਕ ਇੰਟਰਸਟ ਦੇਖਦੀਆਂ ਵੀ ਇਹਨਾਂ ਕੋਲੇ ਕੋਈ ਮਾਲਕੀ ਹੈ। ਜੇ ਘਰਾਂ ਦੇ ਵਿੱਚ ਦੁਕਾਨਾਂ ਬਣਾਈਆਂ ਜਾਂ ਰੈਜੀ ਨਾਨ ਰੈਜੀਡੈਂਸ਼ੀਅਲ ਏਰੀਆ, ਉਹਨੂੰ ਰੈਜੀਡੈਂਸ਼ੀਅਲ ਕਰ ਲਓ, ਛੱਡ ਦਿਓ ਦੁਕਾਨਾਂ। ਜੇ ਤੁਹਾਡਾ ਦੁਕਾਨਾਂ ਦਾ ਏਰੀਆ ਹੈ ਨਹੀਂ, ਜੇ ਤੁਸੀਂ ਕੰਮ ਕਰਦੇ, ਇੱਕ ਪਾਸੇ ਆਪਾਂ ਇਹਦਾ ਗਲਤ ਕੰਮ ਕਰੀਏ, ਦੂਜੇ ਪਾਸੇ ਸੀਨਾ ਚੋਰੀ ਕਰੀਏ, ਇਹ ਤਾਂ ਗੱਲ ਗਲਤ। ਕਾਨੂੰਨ ਮੁਤਾਬਕ ਜੋ ਮਰਜ਼ੀ ਕਰਦਾ, ਹਾਂ, ਅੱਗੇ ਅਦਾਲਤਾਂ ਨੇ ਦੇਖਣਾ, ਸਟੇਅ ਦੇ ਦੇਣ ਤਾਂ ਲੋਕਾਂ ਨੂੰ ਜਦੋਂ ਸਟੇਅ ਦੇਣਗੇ ਤਾਂ ਲੋਕ ਉਹ ਵੀ ਦੇਖਣਗੇ ਨਾ ਵੀ ਇੱਥੇ ਲੋਕਾਂ ਦੇ ਜਵਾਕ ਥੱਲੇ ਆ ਕੇ ਮਰਦੇ, ਲੰਘਣ ਨੂੰ ਥਾਂ ਨਹੀਂ, ਜਾਮ ਹੋ ਜਾਂਦਾ ਹੈਗਾ। ਇਹ ਸਾਰੀਆਂ ਚੀਜ਼ਾਂ ਬਾਅਦ 'ਚ ਕੀ ਸਟੇਅ ਮਿਲਦਾ ਹੁੰਦਾ। ਐਂ ਤਾਂ ਹਰੇਕ ਚੀਜ਼ ਹੀ ਹੈ ਵੀ ਲੋਕਤੰਤਰ ਆ, ਅਸੀਂ ਉਹਨੂੰ ਰੋਕ ਨਹੀਂ ਸਕਦੇ। ਉਹ ਸਟੇਅ ਲਾਉਣ, ਉਹ ਕੋਈ ਆਪਦਾ ਅਗੇਂਸਟ ਜਾਣ, ਧਰਨਾ ਕਰਨ ਜਾਂ ਜੋ ਵੀ ਆਪਦੇ ਤਰ੍ਹਾਂ ਦਾ ਪ੍ਰੋਟੈਸਟ ਕਰਨ, ਇਹ ਆਜ਼ਾਦੀ ਹੈ ਸਾਰਿਆਂ ਨੂੰ ਇਸ ਦੇਸ਼ 'ਚ।
ਇਹ ਸੜਕ ਖੁੱਲੀ ਹੁੰਦੀ ਹੈ, ਕਿੰਨੇ ਕੁ ਰਾਹਤ ਮਿਲਦੀ ਹੈ?
ਬਹੁਤ ਰਾਹਤ ਮਿਲਦੀ ਹੈ ਵੀਰ ਜੀ। ਇਹ ਤੁਸੀਂ ਵੀ ਸਮਝਦਾਰ ਹੋ, ਤੁਹਾਡੇ ਵੀ ਮੀਡੀਆ 'ਚ ਤੁਸੀਂ ਦੇਖੋ ਕਿੱਥੇ ਸੜਕ ਦੇ ਵਿੱਚ ਦੋ ਛੋਟੀਆਂ ਕਾਰਾਂ ਨਹੀਂ ਟੱਪਦੀਆਂ, ਕਿੱਥੇ ਵੱਡੀਆਂ ਚੀਜ਼ਾਂ ਟੱਪਣ ਲੱਗ। ਜਿੰਨੀ ਛੋੜੀ ਉਹ ਇੱਥੇ ਇੱਕ ਕੋਈ ਕਸਟਮਰ ਦੁਕਾਨ 'ਤੇ ਕਾਰ ਖੜ੍ਹਾ ਹੁੰਦਾ ਤਾਂ ਪਿੱਛੇ ਹਾਰਨ ਮਾਰ ਮਾਰ ਲੋਕ ਲੜੋ ਲੜਾਈ ਕਰਦੇ ਆ, ਉਹ ਅੱਗੇ ਤੁਰ ਜਾਂਦਾ, ਉਹ ਗਾਹਕ ਟੁੱਟਦਾ, ਕਾਰੋਬਾਰ ਵੀ ਵਧੂਗਾ, ਰੇਟ ਵੀ ਵਧਣਗੇ ਔਰ ਲੋਕਾਂ ਦਾ ਜਨ ਜੀਵਨ ਵੀ ਸੌਖਾ ਹੋਊਗਾ।
ਮੈਂ ਤੇ ਕੀ ਡੈਜਿਗਨੇਸ਼ਨ ਹੈ ਤੁਹਾਡਾ?
ਮੈਂ ਦਵਿੰਦਰ ਸ਼ਰਮਾ ਏਟੀਵੀ ਜੀ, ਨਗਰ ਨਿਗਮ ਬਠਿੰਡਾ। ਠੀਕ ਹੈ, ਅੱਜ ਅਸੀਂ ਭਾਗੂ ਰੋਡ ਤੇ ਆਏ ਹਾਂ। ਇਹ ਜਨਰਲ ਹਾਊਸ ਦਾ ਮਤਾ ਪਿਆ ਸੀ ਕਿ ਸੜਕ ਨੂੰ ਚਾਲੀ ਫੁੱਟ ਤੋਂ ਸੱਠ ਫੁੱਟ ਚੌੜਾ ਕਰਨਾ। ਉਹਦੇ ਵਾਸਤੇ ਅਸੀਂ ਦੁਕਾਨਦਾਰਾਂ ਨੂੰ ਇੱਕ ਵਾਰੀ ਆਪਣੇ ਡਾਕੂਮੈਂਟਸ ਦਿਖਾਉਣ ਵਾਸਤੇ ਲੈਟਰਸ ਭੇਜ ਰਹੇ ਹਾਂ, ਨੋਟਿਸ ਦੇ ਰਹੇ ਹਾਂ ਕਿ ਆਪਣੇ ਆਪਣੇ ਜਿਹਦੇ ਕੋਲ ਜੋ ਡਾਕੂਮੈਂਟਸ ਆ ਉਹ ਦਿਖਾ ਦੇਣ ਨਗਰ ਨਿਗਮ ਦੇ ਵਿੱਚ ਸੱਤ ਦਿਨਾਂ ਦੇ ਅੰਦਰ ਅੰਦਰ। ਉਸ ਤੋਂ ਬਾਅਦ ਫਿਰ ਅਗਲੀ ਕਾਰਵਾਈ ਕਰਾਂਗੇ ਅਸੀਂ ਵੀ ਕਿੱਦਾਂ ਸੜਕ ਇਹਦਾ ਚੌੜੀ ਕਰਨ ਦਾ ਆਪਾਂ ਨੇ ਪ੍ਰਪੋਜ਼ਲ ਬਣਾਉਣਾ।
ਸਰ, ਦੁਕਾਨਦਾਰ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਠੀਕ ਹੈ। ਨਹੀਂ, ਹੁਣ ਤਾਂ ਅਸੀਂ ਰਿਟਨ 'ਚ ਹੀ ਲੈਟਰ ਦੇ ਰਹੇ ਹਾਂ, ਇਹਨਾਂ ਨੂੰ ਨੋਟਿਸ ਦੇ ਰਹੇ ਹਾਂ, ਉਹਦਾ ਜਵਾਬ ਆਏਗਾ, ਫਿਰ ਉਹਦੇ ਹਿਸਾਬ ਨਾਲ ਆਪਾਂ ਅੱਗੇ ਚੱਲਾਂਗੇ ਜੀ।
ਨਹੀਂ, ਕੋਈ ਦੁਕਾਨਦਾਰਾਂ ਦਾ ਰਿਪਲਾਈ ਆਇਆ ਹੋਇਆ? ਤੁਸੀਂ ਮੌਕੇ ਤੇ ਪਹੁੰਚੇ ਹੈਗੇ ਹੋ।
ਨਹੀਂ, ਅਸੀਂ ਤਾਂ ਅੱਜ ਪਹਿਲੀ ਵਾਰੀ ਆਏ ਹਾਂ, ਅੱਜ ਤੱਕ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਨੋਟਸ ਕਿਦੋਂ ਕਦੇ ਕੱਢੇ ਆ ਸਰ ਇਹਨਾਂ ਨੂੰ?
ਨੋਟਿਸ ਸਾਰੀ ਰੋਡ ਤੇ, ਸਾਰੀ ਭਾਗੂ ਰੋਡ ਤੇ ਜੀ, ਸਾਰਿਆਂ ਨੂੰ, ਸਾਰਿਆਂ ਨੂੰ ਜੀ,
ਸਾਰੇ ਦੁਕਾਨਦਾਰਾਂ ਨੂੰ ਦੇਵੋਗੇ?
ਸਰ, ਇਹ ਕਿੰਨੇ ਫੁੱਟ ਚੌੜੀ ਹੋਣੀ ਹੈ ਸਰ?
ਸਾਰੇ। ਸੱਠ ਫੁੱਟ ਚੌੜੀ ਹੋਣੀ ਹੈ ਜੀ, ਸੱਠ ਫੁੱਟ ਚੌੜੀ।